ਆਪਣੇ ਖਰਚਿਆਂ ਨੂੰ ਘਟਾ ਲਓ, ਜ਼ਿੰਦਗੀ ਬਹੁਤ ਸੌਖੀ ਆ। ਨਹੀਂ ਤਾਂ ਅੱਜ ਕੱਲ੍ਹ ਦੀ ਜ਼ਿੰਦਗੀ ਦੇ ਵਿੱਚ ਜੀਣਾ ਬਹੁਤ ਔਖਾ ਆ। ਚੀਜ਼ਾਂ ਬਹੁਤ ਮਹਿੰਗੀਆਂ ਨੇ। ਉਹ ਮਹਿੰਗੀਆਂ ਤਾਂ ਨੇ ਕਿਉਂਕਿ ਸਾਡੀਆਂ ਡਿਮਾਂਡਸ ਵੀ ਬਹੁਤ ਨੇ, ਅਸੀਂ ਆਹ ਲਈਏ, ਅਸੀਂ ਉਹ ਲਈਏ। ਪਰ ਮਹਿੰਗਾਈ ਇੰਨੀ ਹੋ ਗਈ ਆ, ਬੰਦੇ ਨੂੰ ਹੱਡ ਤੋੜਵੀਂ ਮਿਹਨਤ ਕਰਨੀ ਪੈਂਦੀ ਆ। ਤਕਰੀਬਨ ਤਕਰੀਬਨ ਸਾਰੀ ਉਮਰ ਬੰਦੇ ਦੀ ਕਿਸ਼ਤਾਂ ਦਿੰਦਿਆਂ ਦੀ, ਲੋਨ ਦਿੰਦਿਆਂ ਦੀ ਜਾਂ ਰੈਂਟ ਦਿੰਦਿਆਂ ਦੀ, ਮੌਰਗੇਜ ਦਿੰਦਿਆਂ ਦੀ ਨਿਕਲ ਜਾਂਦੀ ਆ। ਖਰਚੇ ਘਟਾਉਣ ਦਾ ਕਾਰਨ ਇਹ ਨਹੀਂ ਕਿ ਤੁਸੀਂ ਆਪਣੀਆਂ ਖੁਆਇਸ਼ਾਂ ਨੂੰ ਮਾਰੋ। ਖਰਚੇ ਘਟਾਉਣ ਤੋਂ ਮਤਲਬ ਅਗਰ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਉਹ ਨਾ ਲਓ। ਅਗਰ ਜ਼ਰੂਰਤ ਆ ਤੇ ਮਹਿੰਗੀ ਵੀ ਲੈਣੀ ਪੈਂਦੀ ਆ। ਪਰ ਮੇਰੀ ਜ਼ਿੰਦਗੀ ਦੇ ਤਜਰਬੇ ਦੇ ਮੁਤਾਬਕ ਅਗਰ ਤੁਹਾਡੀ ਵਾਈਫ ਜਾਂ ਘਰ ਵਾਲੀ ਸਰਫਾ ਕਰਦੀ ਆ ਤੇ ਉਹ ਘਰ ਨੂੰ ਨਰਕ ਤੋਂ ਸਵਰਗ ਬਣਾ ਦਿੰਦੀ ਆ। ਇਹ ਮੇਰਾ ਪਰਸਨਲ ਐਕਸਪੀਰੀਅੰਸ ਆ। ਅਗਰ ਘਰ ਵਾਲੀ ਵਾਧੂ ਖਰਚਾ ਕਰਦੀ ਆ, ਲੋੜ ਤੋਂ ਵੱਧ ਖਰਚਾ ਕਰਦੀ ਆ, ਉਹ ਘਰ ਘਰ ਨਹੀਂ ਰਹਿ ਜਾਂਦਾ, ਉਹ ਘਰ ਨਰਕ ਬਣ ਜਾਂਦਾ। ਜੇ ਆਪਾਂ ਬਹੁਤ ਜ਼ਿਆਦਾ ਵੈਲਥੀ ਵੀ ਆ, ਪੈਸੇ ਕਮਾਏ ਹੋਏ ਆ, ਉਹ ਵੀ ਬਾਹਲਾ ਦੱਸਣ ਦੀ ਲੋੜ ਨਹੀਂ ਕਿਸੇ ਨੂੰ, ਕਿਉਂਕਿ ਅਗਰ ਤੁਸੀਂ ਦੱਸਦੇ ਆ ਤਾਂ ਲੋਕੀ Jealous ਕਰਦੇ ਆ ਕਿ ਹਾਂ ਹਾਂ, ਸਾਡੇ ਕੋਲ ਅਜੇ ਇੰਨਾ ਹੋਇਆ ਨਹੀਂ, ਇਹਦੇ ਕੋਲ ਕਿਉਂ ਇੰਨਾ ਹੋ ਗਿਆ। ਕਬੀਰ ਜੀ ਮਹਾਰਾਜ ਬਹੁਤ ਸੋਹਣਾ ਲਿਖਦੇ ਨੇ, ਉਹ ਕਹਿੰਦੇ, "ਹੀਰਾ ਵਹਾਂ ਨਾ ਖੋਲਿਯੇ।" ਹੀਰਾ ਕੀਮਤੀ ਚੀਜ਼। ਜਦੋਂ ਹੀਰੇ ਦੀ ਗੱਲ ਆ ਜਾਂਦੀ ਆ, ਇਹ ਨਹੀਂ ਸੋਚਣਾ ਕਿ ਉਹ ਡਾਇਮੰਡ ਦੀ ਗੱਲ ਕਰ ਰਹੇ ਨੇ। ਹੀਰੇ ਦਾ ਮਤਲਬ ਬਹੁਤ ਕੀਮਤੀ ਚੀਜ਼। ਉਹ ਕਹਿੰਦੇ, "ਹੀਰਾ ਵਹਾਂ ਨਾ ਖੋਲਿਯੇ,ਜਹਾਂ ਕੁੰਜੜੋਂ ਕੀ ਹਾਟ।" ਮਹਾਰਾਜ ਕਹਿੰਦੇ, ਜਿੱਥੇ ਇਹਨਾਂ ਦੀ ਕਦਰ ਹੈ ਨਹੀਂ, ਕੀਮਤ ਹੈ ਨਹੀਂ, ਆਪਾਂ ਕਿਉਂ ਰੌਲਾ ਪਾ ਪਾ ਦੱਸਦੇ ਆ? ਲੋਕੀ Jealous ਕਰਦੇ ਆ, ਲੋਕੀ ਨਫ਼ਰਤ ਕਰੂਗੇ ਤੁਹਾਡੇ ਨਾਲ, ਤੁਹਾਡੇ ਘਰ ਚੋਰੀ ਵੀ ਕਰੂਗੇ, ਤੁਹਾਡੇ ਸਰੀਰ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਆ। ਇਸ ਕਰਕੇ ਮਹਾਰਾਜ ਇਹੀ ਕਹਿਣਾ ਚਾਹੁੰਦੇ ਨੇ, ਕਹਿੰਦੇ, ਬੰਦਿਆ, ਅਗਰ ਤੇਰੇ ਕੋਲ ਕੋਈ ਵੀ ਕੀਮਤੀ ਚੀਜ਼ ਆ, ਬੇਸ਼ੱਕ ਤੂੰ ਰੱਬ ਦਾ ਗਿਆਨ ਚੱਕੀ ਫਿਰਦਾ, ਬਾਹਲਾ ਵੀ ਦੱਸਣ ਦੀ ਲੋੜ ਨਹੀਂ ਕਿਸੇ ਨੂੰ। ਇਹ ਉਹੀ ਲੋਕ ਨੇ Jealous ਕਰਨ ਵਾਲੇ ਜਿਨ੍ਹਾਂ ਨੇ ਹਜ਼ਰਤ ਈਸਾ ਮਸੀਹ ਨੂੰ ਸੂਲੀ ਚਾੜ੍ਹ ਦਿੱਤਾ ਸੀ, ਜਦੋਂ ਉਹਨਾਂ ਨੇ ਇਸ ਹੀਰੇ ਦਾ ਪ੍ਰਚਾਰ ਕੀਤਾ ਸੀ, ਜਿਹੜਾ ਗੁਰੂ ਰਵਿਦਾਸ ਜੀ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਦੱਸਿਆ ਆ ਕਿ ਹਰ ਸਿਉ ਹੀਰਾ ਛਾਡ ਕੇ ਜੋ ਕਰੇ ਆਨ ਕੀ ਆਸ, ਨਰ ਦੋਜਖ ਜਾਏਂਗੇ ਸਤ ਭਾਖੇ ਰਵਿਦਾਸ। ਐਸੇ ਪਰਮਾਤਮਾ ਦੀ ਜਾਣਕਾਰੀ ਜਦੋਂ ਦਿੰਦੇ ਸੀ ਹਜ਼ਰਤ ਈਸਾ ਮਸੀਹ, ਉਦੋਂ ਲੋਕਾਂ ਨੂੰ ਚੰਗਾ ਨਹੀਂ ਲੱਗਾ, ਸੂਲੀ ਚਾੜ੍ਹ ਦਿੱਤਾ। ਆਪਣੇ ਗੁਰੂ ਪੀਰ ਪੈਗੰਬਰਾਂ ਤੇ ਕਿੰਨੇ ਤਸ਼ੱਦਦ ਕੀਤੇ ਇਹਨਾਂ ਲੋਕਾਂ ਨੇ ਜਿਹੜੇ Jealous ਕਰਦੇ ਸੀ। ਆਪਾਂ ਤਾਂ ਦੁਨਿਆਵੀ ਚੀਜ਼ਾਂ ਦੀ ਗੱਲ ਕਰ ਰਹੇ ਨਾ, ਉਹਨਾਂ ਨੇ ਤਾਂ ਸੱਚ ਦੀ ਗੱਲ ਕੀਤੀ ਸੀ, ਅਕਾਲ ਪੁਰਖ ਦੀ ਗੱਲ ਕੀਤੀ ਸੀ, ਉਹਨਾਂ ਨੂੰ ਨੁਕਸਾਨ ਪਹੁੰਚਾਇਆ। ਮਾਵਾਂ ਦੇ ਗਲਾਂ ਦੇ ਵਿੱਚ ਹਾਰ ਪਾ ਦਿੱਤੇ ਬੱਚਿਆਂ ਦੇ ਟੁਕੜੇ ਕਰ ਕਰਕੇ, ਚਰਖੜੀਆਂ ਤੇ ਚੜ੍ਹਾਏ ਗਏ, ਆਰਿਆਂ ਦੇ ਨਾਲ ਚਿਰਵਾਏ ਗਏ।
ਜਿਨ੍ਹਾਂ ਨੇ ਇਸ ਸੱਚ ਦਾ ਪ੍ਰਚਾਰ ਕੀਤਾ। ਇੰਨੇ ਜੈਲਸੀ ਲੋਕ ਨੇ। ਆਪਾਂ ਤਾਂ ਇਸ ਛੋਟੀ ਜਿਹੀ ਦੁਨੀਆ ਦੇ ਵਿੱਚ ਆਹ ਛੋਟੀਆਂ ਛੋਟੀਆਂ ਚੀਜ਼ਾਂ ਦੀ ਗੱਲ ਕਰਦੇ ਹਾਂ ਕਿ ਮੇਰੇ ਕੋਲ ਗੱਡੀ ਬੜੀ ਵਧੀਆ ਆ, ਮੇਰੇ ਕੋਲ ਇੰਨਾ ਪੈਸਾ ਆ ਬੈਂਕ ਦੇ ਵਿੱਚ, ਮੇਰੇ ਬੱਚੇ ਬੜੇ ਲਿਆਕਤ ਵਾਲੇ ਨਿਕਲੇ, ਮੈਂ ਇੱਕ ਘਰ ਨਹੀਂ ਦੋ ਤਿੰਨ ਹੋਰ ਘਰ ਲੈ ਲਏ, ਜਾਂ ਮੈਂ ਸੋਹਣਾ ਸੁਨੱਖਾ ਬਣਾਇਆ। ਇੱਥੋਂ ਵੀ ਲੋਕ Jealous ਕਰਦੇ ਨੇ। ਇਸ ਕਰਕੇ ਮਹਾਰਾਜ ਕਹਿੰਦੇ, ਹੀਰਾ ਵਹਾਂ ਨਾ ਖੋਲਿਯੇ,ਜਹਾਂ ਕੁੰਜੜੋਂ ਕੀ ਹਾਟ, ਬਾਂਧੋ ਚੁੱਪ ਕੀ ਪਾਟਰੀ। ਉਹ ਕਹਿੰਦੇ ਚੁੱਪ ਦੀ ਗਠੜੀ ਬੰਨ੍ਹ ਆਪਣੀ, ਲਾਗੋ ਅਪਨੀ ਬਾਟ। ਤੁਰਦਾ ਲੱਗ ਕਹਿੰਦੇ ਚੁੱਪ ਕਰਕੇ ਕਿਸੇ ਪਾਸੇ ਨੂੰ, ਬਾਹਲਾ ਦੱਸਣ ਦੀ ਲੋੜ ਨਹੀਂ, ਲੋਕੀ Jealous ਕਰਦੇ ਨੇ। ਰੱਬ ਰਾਖਾ।